ਤਿਆਰ ਹੋ ਜਾਓ ਪੰਜਾਬੀਓ, ਕਿਉਂਕਿ ਪੰਜਾਬ ਸਰਕਾਰ ਦਾ ਇੱਕ ਵੱਡਾ ਤੋਹਫਾ ਤੁਹਾਡੇ ਤੱਕ ਆਉਣ ਨੂੰ ਤਿਆਰ ਬੈਠਾ ਹੈ। ਇੱਕ ਇਹੋ ਜਿਹਾ ਤੋਹਫਾ ਜਿਸ ਦਾ ਵਾਅਦਾ ਕੀਤਾ ਗਿਆ ਸੀ, ਉਹ aam aadmi party ਦੀ ਸਰਕਾਰ, CM bhagwant mann ਦੀ ਅਗਵਾਈ ਵਾਲੀ ਸਰਕਾਰ ਹੁਣ ਪੂਰਾ ਕਰਨ ਜਾ ਰਹੀ ਹੈ। ਦਰਅਸਲ ਰਾਸ਼ਨ ਅਤੇ ਕਣਕ ਦੀ ਹੋਮ ਡਿਲੀਵਰੀ ਹੋਣ ਜਾ ਰਹੀ ਹੈ ਔਰ ਹੋਮ ਡਿਲੀਵਰੀ ਘਰ ਬੈਠਿਆਂ ਰਾਸ਼ਨ ਮਿਲੇਗਾ, ਘਰ ਬੈਠਿਆਂ ਆਟਾ ਤੇ ਕਣਕ ਮਿਲੇਗੀ। ਦੱਸਿਆ ਜਾ ਰਿਹਾ ਹੈ ਕਿ ਘਰ ਬੈਠਿਆਂ ਹੀ ਹੁਣ ਜਿਹੜੀ ਕਣਕ ਤੇ ਆਟਾ ਆ ਉਹ ਤੁਹਾਡੇ ਕੋਲ ਪਹੁੰਚ ਜਾਵੇਗੀ। ਸਰਕਾਰ ਦੇ ਵੱਲੋਂ ਬਸੰਤ ਪੰਚਮੀ ਤੋਂ ਇਹ ਸ਼ੁਰੂ ਕਰਨ ਦਾ ਫੈਸਲਾ ਲਿਆ ਗਿਆ ਹੈ। ਸੂਤਰਾਂ ਮੁਤਾਬਕ ਦੱਸਿਆ ਜਾ ਰਿਹਾ ਕਿ ਬਸੰਤ ਪੰਚਮੀ ਤੋਂ ਇਹ ਹੋਮ ਡਿਲੀਵਰੀ ਸ਼ੁਰੂ ਕਰ ਦਿੱਤੀ ਜਾਵੇਗੀ ਔਰ ਪਹਿਲੇ ਦੋ ਪੜਾਵਾਂ ਦੇ ਵਿੱਚ ਇਸ ਦਾ ਵਿਸਥਾਰ ਕੀਤਾ ਜਾਵੇਗਾ। ਦੱਸਣਯੋਗ ਹੈਗਾ ਆ ਕਿ ਆਪਣੀ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ, aam aadmi party ਦੀ ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਸੀ ਤੇ ਲੋਕਾਂ ਤੱਕ ਹੋਮ ਡਿਲੀਵਰੀ ਕਰਨ ਦੀ ਗੱਲ ਕਹੀ ਗਈ ਸੀ ਆਟਾ ਤੇ ਕਣਕ ਦੀ। ਇਹਨਾਂ ਦੋਵਾਂ ਚੀਜ਼ਾਂ ਦੀ ਹੋਮ ਡਿਲੀਵਰੀ ਹੁਣ ਸ਼ੁਰੂ ਹੋਣ ਜਾ ਰਹੀ ਹੈ। ਬੜੀ ਦੇਰ ਤੋਂ ਇਸ ਮਾਮਲੇ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਸੀ ਔਰ ਆਖਿਰਕਾਰ ਬਸੰਤ ਪੰਚਮੀ ਦੀ ਤਰੀਕ ਜਿਹੜੀ ਹੈ ਉਹ ਮਿੱਥ ਲਈ ਗਈ ਹੈ ਤੇ ਉਸ ਤੋਂ ਇਹ ਹੋਮ ਡਿਲੀਵਰੀ ਸ਼ੁਰੂ ਕਰ ਦੇਣ ਲੱਗੀ ਹੈ ਪੰਜਾਬ ਸਰਕਾਰ। ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਦੋ ਪੜਾਅ ਮਿੱਥੇ ਗਏ ਨੇ। ਪਹਿਲੇ ਪੜਾਅ ਦੇ ਵਿੱਚ ਮੱਧਮ ਰਫ਼ਤਾਰ ਰਹੇਗੀ, ਜਦਕਿ ਦੂਜੇ ਪੜਾਅ ਦੇ ਵਿੱਚ ਵਿਸਥਾਰ ਕੀਤਾ ਜਾਵੇਗਾ ਇਸ ਹੋਮ ਡਿਲੀਵਰੀ ਦਾ। ਦੱਸ ਦਈਏ ਕਿ ਪਹਿਲੇ ਪੜਾਅ ਦੇ ਵਿੱਚ ਅੰਕੜੇ ਦੱਸਦੇ ਨੇ ਕਿ ਸਾਢੇ ਛੇ ਲੱਖ ਰਾਸ਼ਨ ਕਾਰਡ ਹੋਲਡਰਾਂ ਨੂੰ ਇਸ ਸਕੀਮ ਤੋਂ ਫਾਇਦਾ ਪਹੁੰਚਾਇਆ ਜਾਵੇਗਾ, ਹੋਮ ਡਿਲੀਵਰੀ ਕੀਤੀ ਜਾਵੇਗੀ, ਜਿਸ ਦਾ ਫਾਇਦਾ ਕੁੱਲ ਤੀਹ ਲੱਖ ਦੇ ਕਰੀਬ ਲਾਭਪਾਤਰ ਲੈਣਗੇ ਔਰ ਇਸ ਤੋਂ ਬਾਅਦ ਇਸ ਦਾ ਪਸਾਰ ਹੋਰ ਵਧਾਇਆ ਜਾਵੇਗਾ ਔਰ ਜਿੱਦਾਂ ਜਿੱਦਾਂ ਪਸਾਰ ਵਧੇਗਾ ਉਦਾਂ ਉਦਾਂ ਲੋਕਾਂ ਤੱਕ ਇਹ ਹੋਮ ਡਿਲੀਵਰੀ ਜਿਹੜੀ ਆ ਉਹ ਕੀਤੀ ਜਾਵੇਗੀ। ਬਸੰਤ ਪੰਚਮੀ ਤੱਕ ਜਿਹੜੀ ਹੈ ਇਸ ਦੀ ਸ਼ੁਰੂਆਤ ਕਰ ਦਿੱਤੀ ਜਾਵੇਗੀ। ਇਸ ਬਾਬਤ aam aadmi party ਦੀ ਸਰਕਾਰ ਵੱਲੋਂ ਪਹਿਲਾਂ ਹੀ ਫੈਸਲਾ ਲਿਆ ਗਿਆ ਸੀ, ਪਰ ਆਖਿਰਕਾਰ ਹੁਣ ਉਸ ਨੂੰ ਇੰਪਲੀਮੈਂਟ ਕਰਨ ਦੀ ਤਿਆਰੀ ਕਰ ਲਈ ਗਈ ਹੈ। ਇਸ ਦੇ ਵਿੱਚ ਵੱਖ-ਵੱਖ ਕਿਸਮ ਦੇ ਰੁਕਾਵਟਾਂ ਆਉਂਦੀਆਂ ਰਹੀਆਂ, ਜਿਵੇਂ ਕਿ ਜਦੋਂ ਇਹ ਮਾਮਲਾ ਲਿਆਂਦਾ ਜਾਂਦਾ, ਜਦੋਂ ਇਹ ਐਲਾਨ ਕੀਤਾ ਜਾਂਦਾ, ਉਸ ਵੇਲੇ ਵੀ ਹਾਈ ਕੋਰਟ ਦੇ ਵਿੱਚ ਇਸ ਦੀ ਖਿਲਾਫਤ ਕਰਦੀ ਇੱਕ ਪਟੀਸ਼ਨ ਪੈ ਜਾਂਦੀ ਹੈ, ਜਿਸ ਤੋਂ ਬਾਅਦ ਉਹ ਲੜਾਈ ਵੀ ਪੰਜਾਬ ਸਰਕਾਰ ਨੂੰ ਲੜਨੀ ਪੈਂਦੀ ਹੈ। ਉਸ ਦੇ ਉੱਤੇ ਜਿੱਤ ਹਾਸਲ ਕਰਨ ਤੋਂ ਬਾਅਦ ਸਤਾਈ ਤਰੀਕ ਮਿੱਥ ਲਈ ਜਾਂਦੀ ਹੈ, ਜਨਵਰੀ ਮਹੀਨੇ ਦੀ ਦੋ ਹਜ਼ਾਰ ਚੌਵੀ ਦੀ ਸਤਾਈ ਤਰੀਕ ਮਿੱਥ ਲਈ ਜਾਂਦੀ ਹੈ, ਪਰ ਸਤਾਈ ਤਰੀਕ ਨੂੰ ਵੀ ਇਹ ਨਹੀਂ ਕੀਤਾ ਜਾਂਦਾ, ਵੱਧ ਠੰਡ ਹੋਣ ਕਰਕੇ ਇਸ ਨੂੰ ਮੁਲਤਵੀ ਕਰ ਦਿੱਤਾ ਜਾਂਦਾ ਹੈ। ਪਰ ਹੁਣ ਫਰਵਰੀ ਦੇ ਅੱਧ ਨੂੰ ਐਲਾਨਿਆ ਗਿਆ, ਫਰਵਰੀ ਦੇ ਅੱਧ ਤੋਂ ਸ਼ਾਇਦ ਇਸ ਦੀ ਸ਼ੁਰੂਆਤ ਜਿਹੜੀ ਹੈ ਪੰਜਾਬ ਸਰਕਾਰ ਕਰ ਦੇਵੇ ਔਰ ਪਹਿਲਾਂ ਸਾਢੇ ਛੇ ਲੱਖ ਦੇ ਕਰੀਬ ਲਾਭਪਾਤਰੀ ਜਿਹੜੇ ਰਾਸ਼ਨ ਕਾਰਡ ਹੋਲਡਰ ਨੇ ਉਹਨਾਂ ਨੂੰ ਇਹ ਹੋਮ ਡਿਲੀਵਰੀ ਮਿਲੇਗੀ, ਯਾਨੀ ਕਿ ਸਾਢੇ ਛੇ ਲੱਖ ਰਾਸ਼ਨ ਕਾਰਡ ਦੇ ਉੱਤੇ ਹੋਮ ਡਿਲੀਵਰੀ ਹੋਵੇਗੀ, ਜਿਨ੍ਹਾਂ ਦੇ ਆਧਾਰ ਦੇ ਉੱਤੇ ਤੀਹ ਲੱਖ ਦੇ ਕਰੀਬ ਜਿਹੜੇ ਲਾਭਪਾਤਰੀ ਨੇ ਉਹ ਇਸ ਦਾ ਫਾਇਦਾ ਚੁੱਕ ਸਕਣਗੇ। ਹੋਮ ਡਿਲੀਵਰੀ ਹੋਵੇਗੀ ਕਣਕ ਦੀ ਤੇ ਆਟੇ ਦੀ, ਕਤਾਰਾਂ 'ਚ ਲੱਗਣ ਦੀ ਲੋੜ ਨਹੀਂ, ਡੀਪੂਆਂ ਤੇ ਜਾ ਕੇ ਰਾਸ਼ਨ ਕਾਰਡ ਫੜ ਕੇ ਖੱਜਲ ਹੋਣ ਦੀ ਲੋੜ ਨਹੀਂ ਹੈ। ਰਾਸ਼ਨ ਕਾਰਡ ਹੋਲਡਰਾਂ ਦੇ ਕੋਲ ਘਰ ਬੈਠਿਆਂ ਕਣਕ ਤੇ ਆਟਾ ਪਹੁੰਚੇਗਾ। ਇਸ ਮਾਮਲੇ ਨੂੰ ਲੈ ਕੇ ਪੰਜਾਬ ਸਰਕਾਰ ਨੇ ਆਪਣਾ ਫੈਸਲਾ ਜਿਹੜਾ ਉਹ ਪੁਖਤਾ ਕਰ ਦਿੱਤਾ ਆ ਔਰ ਜਲਦ ਹੀ ਇਸ ਸੰਬੰਧੀ ਨੋਟੀਫਿਕੇਸ਼ਨ ਜਾਰੀ ਹੋ ਜਾਵੇਗੀ, ਤਰੀਕ ਆ ਜਾਵੇਗੀ ਕਦੋਂ ਤੋਂ ਇਹ ਪ੍ਰੋਗਰਾਮ ਸ਼ੁਰੂ ਕੀਤਾ ਜਾ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਜੋ ਹੋਵੇਗਾ ਉਹ ਵੀ ਤੁਹਾਨੂੰ ਦੱਸਦੇ ਰਵਾਂਗੇ ਔਰ ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.